ਰਾਜੀਨਾਮਾ ਹੋ ਗਿਆ, ਪੈਸੇ ਚਲੇ ਗਏ, ਪੈਸੇ ਕਿਸੇ ਵਿਚਾਲੇ ਵਾਲੇ ਬੰਦੇ ਕੋਲ ਪਏ ਆ, ਅਜੇ ਕਿੱਥੇ ਆ ਉਹਦੀ ਮੇਰੀ ਡਿਟੇਲ ਆਊਗੀ, ਮੈਂ ਉਹ ਵੀ ਡਿਸਕਲੋਜ਼ ਕਰ ਦੂੰਗਾ ਜਦੋਂ ਮੇਰੇ ਕੋਲ ਆਈ। ਅਜੇ ਮੇਰੇ ਕੋਲ ਡਿਟੇਲ ਨਹੀਂ ਹੈਗੀ। ਪੈਸੇ ਚਲੇ ਗਏ ਸੀਗੇ, ਸਾਰਾ ਕੁਝ ਹੋ ਗਿਆ ਸੀ। ਕਾਲਿਆ ਘਰੇ ਗੇੜਾ ਮਾਰਨ ਲੱਗ ਪਿਆ ਸੀ ਪਿਛਲੇ ਅੱਠ ਦਸ ਦਿਨਾਂ ਤੋਂ। ਇਹ ਗੱਲ ਮੇਰੇ ਧਿਆਨ 'ਚ ਨਹੀਂ ਸੀ, ਮੈਂ ਤੁਹਾਨੂੰ ਲੱਭ ਰਿਹਾ ਸੀ ਆਪਣੇ ਸੋਰਸਸ ਤੋਂ ਵੀ ਮੈਂ ਕੋਈ ਧਿਆਨ ਕਰਾਵਾਂ, ਪਰ ਇਨ ਦੀ ਮੀਨ ਟਾਈਮ ਉਹਨੇ ਨਿਬੇੜ ਲਿਆ ਸੀ। ਚੰਡੀਗੜ੍ਹ ਤੋਂ ਵੀ ਕਿਸੇ ਕਹਿਣ ਮੁਤਾਬਕ ਕਿਸੇ ਪੀਏ, ਕਿਸੇ ਮੰਤਰੀ ਜਾਂ ਕਿਸੇ ਦਾ ਉੱਥੋਂ ਫੋਨ ਆ ਗਿਆ ਸੀਗਾ ਵੀ ਇਹਨੂੰ ਕੁਝ ਨਾ ਛੇੜਿਆ ਛੁੜਿਆ ਜਾਵੇ, ਠੀਕ ਹੈ।
ਦੂਜੀ ਗੱਲ ਜਿਹੜੀ ਬਲ- ਜਿਹੜੀ ਬਲਵਿੰਦਰ ਸਿੰਘ ਸੇਖੋਂ ਵਾਲੀ ਹੈ, ਉਹ ਗੱਲ ਜਿਹੜੀ ਇਹ ਪ- ਕਹਿੰਦੇ ਨੇ ਨਾ ਵੀਡੀਓ, ਮੈਂ ਵੀਡੀਓ ਸੁਣੀ ਹੈ ਜੀ, ਮੈਂ ਮਾਰਦਾ ਠੋਡਾ ਇਹੋ ਜਿਹੇ ਪੈਸਿਆਂ ਨੂੰ। ਮੈਂ ਮਤਲਬ ਹੀ ਨਹੀਂ ਹੈਗਾ ਵੀ ਮੈਂ ਪੈਸੇ ਲੈ ਕੇ ਰਾਜੀਨਾਮਾ ਕਰਨਾ, ਠੀਕ ਹੈ। ਜੇ ਕੋਈ ਗੱਲ ਹੋਊਗੀ ਫਰੀ ਦੇ ਵਿੱਚ ਤਾਂ ਬੇਸ਼ੱਕ ਆਪਾਂ ਕੋਈ ਰਾਜੀਨਾਮੇ ਦੀ ਗੱਲ ਨੂੰ ਸਿਰੇ ਲਾ ਦਈਏ, ਪਰ ਜਿੱਥੇ ਤੱਕ ਮੇਰੀ, ਜਿੰਨਾ ਚਿਰ ਮੇਰੀ ਜਾਨ ਹੈ ਨਾ ਮੇਰੇ ਘੰਡ ਦੇ ਵਿੱਚ, ਮੈਂ ਕਾਲੇ ਨਾਲ ਮੈਂ ਸਮਝੌਤਾ ਨਹੀਂ ਸੀ ਕਰਦਾ। ਮੈਂ
ਜਿਹੜਾ ਪੁਲਿਸ ਨੇ ਗੁਰਮੀਤ ਸਿੰਘ ਨੂੰ ਫੇਕ ਐਨਕਾਊਂਟਰ ਇੱਕ ਫੜ ਕੇ ਮਾਰ ਦੇਣਾ, ਅਸੀਂ ਸਮਝਦੇ ਸੀਗੇ ਕਿ ਇਹ ਰਵਾਇਤ ਹੁਣ ਚਲੀ ਗਈ ਹੈ। ਜਦੋਂ ਸਿੱਖਾਂ ਦਾ ਆਜ਼ਾਦੀ ਦਾ ਯੁੱਧ ਸੀ, ਉਦੋਂ ਫੜ ਕੇ ਸਿੱਖਾਂ ਨੂੰ ਮਾਰਿਆ ਜਾਂਦਾ ਸੀਗਾ। ਇੰਡੀਆ ਦੇ ਵਿੱਚ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਇਹ ਬੇਰਹਿਮੀ ਫੈਲ ਗਈ ਹੈ, ਇਸ ਨੂੰ ਖਤਮ ਕਰਨਾ ਪਊਗਾ। ਕਿਉਂ ਕਰਕੇ ਹੁਣ ਸਾਫ਼ ਜ਼ਾਹਰ ਹੋ ਗਿਆ ਹੈ ਕਿ ਇੰਡੀਆ ਦੀਆਂ ਖੁਫੀਆ ਏਜੰਸੀਆਂ ਨੇ।
ਕਰਦੇ ਨੇ ਨਾ ਜੀ ਉਹਦੀ ਲਾਸ਼ ਦੇ ਉੱਤੇ ਕੁਛ ਕੁ ਸੱਜਣ ਉਹ ਉੱਥੇ ਕਰਦੇ ਨੇ। ਹੁਣ ਤਾਂ ਉਹਨਾਂ ਨੂੰ ਜੇ ਆਪਦੇ ਪਿੰਡ ਉਹਨਾਂ ਦੀ ਮਾਂ ਨੂੰ ਕੋਈ ਮਕਾਨ ਨਹੀਂ ਲੈ ਕੇ ਜਾਂਦਾ, ਠੀਕ ਹੈ ਕਿ ਨਹੀਂ? ਉਹ ਜਦੋਂ ਇੱਥੇ ਜਿਵੇਂ ਹੁਣ ਉਹਦੀ ਲਾਸ਼ ਤੇ ਆ ਕੇ ਇੱਥੇ ਇਕੱਠ ਹੋ ਗਿਆ, ਇਕੱਠ ਹੋ ਕੇ ਇੱਥੇ ਮਾਈਕ ਦੇ ਸਾਹਮਣੇ ਆ ਜਾਂਦੇ ਨੇ ਜੀ, ਇਹ ਬਾਲੇ ਨੇ ਮਰਵਾਤਾ ਜੀ, ਇਹ ਫਲਾਨਾ ਕਰਤਾ ਜੀ, ਇਹ ਢਿਮਕਾ ਕਰਤਾ ਜੀ। ਮੈਂ ਮੈਂ ਮਰਵਾਉਣ ਵਾਲਾ ਮੈਂ ਪਹਿਲਾਂ ਹੀ ਮਰਵਾ ਦਿੰਦਾ ਜੀ ਜੇ ਇਹਨੂੰ ਮੈਂ ਮਰਵਾਉਣਾ ਹੁੰਦਾ। ਮੈਂ ਤਾਂ ਆਪਦੀ ਬਾਈ ਜੀ ਮੇਰੀ ਬਾਹਠ ਸਾਲ ਦੀ ਉਮਰ ਹੋ ਗਈ, ਮੈਂ ਤਾਂ ਆਪਦੀ ਸੁੱਖ ਦੀ ਜਿਹੜੀ ਹੈਗੀ ਸੀ ਜ਼ਿੰਦਗੀ ਜਿਉਣਾ ਚਾਹੁੰਦਾ ਸੀਗਾ, ਪਰ ਇਹ ਬੰਦੇ ਨੇ ਮੈਨੂੰ ਜਿਉਣ ਨਹੀਂ ਦਿੱਤਾ। ਤੁਹਾਡੇ ਸਾਹਮਣੇ ਆ, ਮੇਰੀਆਂ ਲੱਤਾਂ ਬਾਹਾਂ ਤੋੜੀਆਂ ਪਈਆਂ ਨੇ।
ਮਸਲਾ ਤਾਂ ਸਾਰੇ ਬਰਨਾਲੇ ਨੂੰ ਪਤਾ ਹੈ ਕਿ ਕੀ ਮਸਲਾ ਹੈ। ਬਲਾਕ ਪ੍ਰਧਾਨ ਬਾਲਾ ਜੀ ਦੇ ਜਿਸ ਪ੍ਰਕਾਰ ਅੱਜ ਤੋਂ ਤਕਰੀਬਨ ਇੱਕ ਮਹੀਨਾ ਦਸ ਬਾਰਾਂ ਦਿਨ ਹੋ ਗਏ ਹਮਲਾ ਕੀਤਾ ਗਿਆ। ਸੋ ਉਹ ਹਮਲੇ ਤੋਂ ਬਾਅਦ ਜੇਰੇ ਇਲਾਜ ਉਹਨਾਂ ਦਾ ਡੀਐਮਸੀ ਚ ਇਲਾਜ ਹੋਇਆ, ਹਜੇ ਵੀ ਗੋਲੀ ਅੰਦਰ ਹੈ, ਲੇਕਿਨ ਇਸ ਦੇ ਬਾਵਜੂਦ ਜਿਹੜੀ ਪੰਜਾਬ ਪੁਲਿਸ ਹੈ ਉਹਦੇ ਸਿਰ ਤੇ ਜੂੰ ਨਹੀਂ ਸਰਕੀ।
ਥੱਲੜਾ ਜਿਹੜਾ ਪੁਲਿਸ ਦਾ ਚਾਮ ਦਾਮ ਐਸਐਚਓ ਤੇ ਇੱਧਰ ਡੀਐਸਪੀ ਸਾਹਿਬਾਨ ਨੇ, ਉਹ ਸਾਰੇ ਦੇ ਸਾਰੇ ਜਿਹੜਾ ਉਹ ਵਿਅਕਤੀ ਹੈ ਨਟੋਰੀਅਸ, ਜਿਹਦਾ ਨਾਂ ਹੈ ਕਾਲਾ, ਉਹਦੇ ਨਾਲ ਮਿਲੇ ਹੋਏ ਹੈ। ਉਹਦੇ ਤੇ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਸੰਗੀਨ ਮਾਮਲੇ ਦਰਜ ਹੈ ਤੇ ਸਵਾ ਮਹੀਨੇ ਬਾਅਦ ਵੀ ਉਹ ਪੁਲਿਸ ਦੀ ਹਿਰਾਸਤ ਤੋਂ ਬਾਹਰ ਹੈ। ਕਿਉਂ? ਕਿਉਂਕਿ ਬਹੁਤ ਸਾਰੇ ਪੁਲਿਸ ਦੇ ਆਫੀਸਰ ਸਾਹਿਬਾਨ ਮਿਲੇ ਨੇ। ਸੋ ਕਿਸੇ ਪ੍ਰਕਾਰ ਦਾ ਕੋਈ ਇਨਸਾਫ ਨਹੀਂ ਮਿਲਿਆ। ਹੁਣ ਉਹ ਮੰਜੇ ਤੇ ਬੈਠਾ ਹੈ ਸਾਡਾ ਬਲਾਕ ਪ੍ਰਧਾਨ, ਐਮਸੀ ਕੌਂਸਲਰ, ਉਹ ਕਿੱਧਰ ਜਾਏ? ਨਾ ਤਾਂ ਪੁਲਿਸ ਵੱਲੋਂ, ਨਾ ਸਰਕਾਰ ਵੱਲੋਂ। ਔਰ ਕਿਹਾ ਜਾ ਰਿਹਾ ਕਿ ਸਰਕਾਰ ਦੇ ਕੁਝ ਵਿਅਕਤੀ ਜਿਹੜੇ ਹੈ ਉਹ ਉਹਨੂੰ ਫੜਨ ਨਹੀਂ ਦਿੰਦੇ, ਉਹਦੇ ਨਾਲ ਉਹਨੂੰ ਸ਼ਹਿ ਦਿੰਦੇ। ਸੋ ਮੈਂ ਅੱਜ ਐਸਐਸਪੀ ਨੂੰ ਅੱਜ ਗ੍ਰਹਿ ਵਿਖੇ ਪਤਾ ਲੈਣ ਆਇਆ ਔਰ ਐਸਐਸਪੀ ਸਾਹਿਬ ਨਾਲ ਮੈਂ ਗੱਲ ਕੀਤੀ ਹੈ ਔਰ ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਕਿ ਅਗਰ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਕਾਲੇ ਨੂੰ ਨਾ ਫੜਿਆ ਤਾਂ ਸਾਨੂੰ ਮਜਬੂਰਨ ਤੁਹਾਡੇ ਬਾਹਰ 'ਚ ਧਰਨਾ ਲਾਉਣਾ ਪਏਗਾ।
ਬਾਈ ਜੀ, ਰਾਜਾ ਵੜਿੰਗ ਜੀ ਨਾ ਇੱਕ ਵਿਰੋਧੀ ਧਿਰ ਦੇ ਪ੍ਰਧਾਨ ਨੇ, ਠੀਕ ਹੈ ਕਿ ਨਹੀਂ? ਕੋਈ ਸਰਕਾਰ ਤਾਂ ਉਹਨਾਂ ਦੀ ਹੈ ਨਹੀਂ ਗੀ ਵੀ ਸਰਕਾਰ ਦੇ ਵਿੱਚ ਉਹਨਾਂ ਨੇ ਡੀਜੀਪੀ ਨੂੰ ਕਹਿਤਾ ਤੇ ਅਗਲੇ ਦਿਨ ਐਨਕਾਊਂਟਰ ਹੋ ਗਿਆ। ਉਹ ਆਪਦੇ ਬਲਾਕ ਪ੍ਰਧਾਨ ਦਾ ਪਤਾ ਲੈਣ ਵਾਸਤੇ ਆਏ ਨੇ, ਮੇਰੇ ਨਾਲ ਪਿਆਰ ਹੈ ਜੀ ਉਹਨਾਂ ਦਾ, ਉਹ ਮੇਰਾ ਪਤਾ ਲੈਣ ਵਾਸਤੇ ਆਏ ਨੇ। ਉਹ ਇਹ ਵੀ ਗੱਲ ਕਿ ਐਸਐਸਪੀ ਨੂੰ ਨਹੀਂ ਇਹ ਗੱਲ ਕਹਿ ਸਕਦੇ ਵੀ ਉਹਨੂੰ ਫੜ ਕੇ ਬੰਦ ਕਰੋ ਜੀ। ਉਹਨਾਂ ਨੇ ਕੋਈ ਦਿਖਾ ਦਿਓ ਉਹਦੇ ਵਿੱਚ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੇ ਕੋਈ ਕਾਊਂਟਰ ਦੀ ਗੱਲ ਕਰੀ ਹੋਵੇ, ਉਹਨਾਂ ਨੇ ਕਿਹਾ ਵੀ ਉਹਨੂੰ ਫੜੋ, ਜੇ ਅਗਰ ਤੁਸੀਂ ਨਾ ਫੜਿਆ ਤਾਂ ਅਸੀਂ ਧਰਨਾ ਲਾਵਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਅੱਜ ਜੋ ਰਿਪੋਰਟ ਤੁਹਾਡੇ ਸਾਹਮਣੇ ਮੈਂ ਲੈ ਕੇ ਆਇਆ, ਇਹ ਰਿਪੋਰਟ ਆਧਾਰਿਤ ਆ ਕਾਲੇ ਮਾਨ ਤੇ ਉਸ ਦੇ ਸਾਥੀਆਂ ਵੱਲੋਂ ਸੁਰਿੰਦਰਪਾਲ ਉਰਫ ਬਾਲਾ, ਜੋ ਕਿ ਨਗਰ ਕੌਂਸਲ ਧਨੌਲਾ ਦਾ ਪ੍ਰਧਾਨ ਆ, ਉਸ ਤੇ ਕੀਤੇ ਹਮਲੇ ਬਾਰੇ ਤੇ ਹਮਲੇ ਤੋਂ ਬਾਅਦ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਜਾਂਦੀ ਹੈ, ਜੋ ਕਿ ਸਮਾਜ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਵੀਡੀਓ ਆ। ਸੋ ਇਸ ਵੀਡੀਓ ਬਾਰੇ ਸੁਰਿੰਦਰਪਾਲ ਬਾਲੇ ਨੇ ਕਈ ਇੰਟਰਵਿਊਆਂ ਦੇ ਵਿੱਚ ਖੁਲਾਸਾ ਕਰ ਦਿੱਤਾ ਸੀਗਾ ਕਿ ਜਦੋਂ ਕਾਲੇ ਮਾਨ ਧਨੌਲੇ ਦਾ ਐਨਕਾਊਂਟਰ ਹੋਇਆ, ਮੀਡੀਆ ਦੇ ਕਈ ਅਦਾਰੇ ਸੁਰਿੰਦਰਪਾਲ ਬਾਲੇ ਦੇ ਘਰ ਵੀ ਜਾਂਦੇ ਆ, ਉਸ ਦੀ ਇੰਟਰਵਿਊ ਲਈ ਜਾਂਦੀ ਆ, ਉਸ ਨੂੰ ਸਵਾਲ ਕੀਤੇ ਜਾਂਦੇ ਆ ਵੀ ਕਾਲੇ ਮਾਨ ਧਨੌਲੇ ਦੇ ਪਰਿਵਾਰ ਵਾਲੇ ਤੁਹਾਡੇ ਤੇ ਸਿੱਧਾ ਇਲਜ਼ਾਮ ਲਾ ਰਹੇ ਆ ਵੀ ਤੁਸੀਂ ਕਾਲੇ ਮਾਨ ਧਨੌਲੇ ਦਾ ਐਨਕਾਊਂਟਰ ਕਰਾ ਦਿੱਤਾ, ਤੇ ਉਹ ਸਵਾਲਾਂ ਦੇ ਵਿੱਚ ਹੀ ਸੁਰਿੰਦਰਪਾਲ ਬਾਲੇ ਵੱਲੋਂ ਕਿਹਾ ਜਾਂਦਾ ਹੈਗਾ ਵੀ ਮੇਰੀ ਕਾਲੇ ਮਾਨ ਧਨੌਲੇ ਤੇ ਉਸਦੇ ਸਾਥੀਆਂ ਨੇ ਵੀਡੀਓ ਬਣਾਈ ਆ।
ਪਰ ਇਸ ਬੰਦੇ ਨੇ ਜਿਹੜੀ ਹੈਗੀ ਆ ਮੇਰੇ ਕੱਪੜੇ ਸਾਰੇ ਉਤਾਰ ਕੇ ਮੈਨੂੰ ਬਿਲਕੁਲ ਨੰਗਾ ਕਰਕੇ ਮੈਨੂੰ ਇਹਨੇ ਕਿਹਾ ਵੀ ਮੰਗ ਮਾਫੀ। ਮੈਂ ਉੱਥੇ ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ, ਮੈਂ ਆਪਦੀ ਜਾਨ ਬਚਾਉਣ ਦੇ ਮਾਰੇ ਨੇ ਮੈਂ ਮਾਫੀ ਵੀ ਮੰਗੀ, ਠੀਕ ਹੈ ਕਿ ਨਹੀਂ? ਮੇਰੇ ਸਾਰੇ ਕੱਪੜੇ ਲਾਹ ਕੇ ਮੈਨੂੰ ਅਲਫ ਨੰਗਾ ਕਰ ਗਏ ਸੀਗੇ ਦਈ ਪਣੇ ਤੇ ਬਾਈ ਜੀ। ਉਹ ਉਹ ਮਤਲਬ ਇਹਨੇ ਉਹ ਕੀਤਾ ਜਿਹੜਾ ਕੁਛ ਮੇਰਾ ਨੰਗਾ ਕਰਕੇ ਵੀ ਮੈਨੂੰ ਮੇਰੇ ਪਿੰਡੇ ਦੇ ਉੱਤੇ ਇਹਨੇ ਡਾਂਗਾਂ ਮਾਰੀਆਂ ਨੇ।
ਸੋ ਉਦੋਂ ਤੱਕ ਸਾਨੂੰ ਵੀ ਇਦਾਂ ਹੀ ਲੱਗਦਾ ਸੀਗਾ ਵੀ ਸ਼ਾਇਦ ਇਹ ਬਿਆਨ ਸੁਰਿੰਦਰਪਾਲ ਬਾਲੇ ਵੱਲੋਂ ਇਸ ਕਰਕੇ ਵੀ ਦਿੱਤਾ ਗਿਆ ਹੋਵੇ ਵੀ ਉਸ ਤੇ ਜੋ ਉਂਗਲ ਉੱਠ ਰਹੀ ਆ ਕਾਲੇ ਮਾਨ ਧਨੌਲੇ ਦੇ ਐਨਕਾਊਂਟਰ ਦੀ, ਵੀ ਉਹ ਗੱਲ ਦੱਬੀ ਜਾਵੇ, ਕਿਉਂਕਿ ਉਦੋਂ ਤੱਕ ਇਹ ਵੀਡੀਓ ਨਹੀਂ ਸੀ ਬਾਹਰ ਨਿਕਲੀ। ਇਹ ਘੁੰਮਦੀ ਘੁਮਾਉਂਦੀ ਹੁਣ ਇਹ ਵੀਡੀਓ ਸਾਡੇ ਤੱਕ ਪਹੁੰਚੀ ਆ। ਸੋ ਅਸੀਂ YouTube ਦੀ ਗਾਈਡਲਾਈਨ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇੱਕ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ ਵੀਡੀਓ YouTube ਦੇ ਨਾਲ ਅਟੈਚ ਨਹੀਂ ਕਰ ਸਕਦੇ, ਕਿਉਂਕਿ ਬੜੀ ਸਮਾਜ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਇਹ ਵੀਡੀਓ ਆ। ਵੀਡੀਓ ਦੇ ਵਿੱਚ ਕਾਲਾ ਮਾਨ ਧਨੌਲਾ ਤੇ ਉਸ ਦੇ ਸਾਥੀ ਹਮਲਾ ਕਰਨ ਦੀ ਪਹਿਲਾਂ ਤਾਂ ਕੋਸ਼ਿਸ਼ ਕਰਦੇ ਆ ਸੁਰਿੰਦਰਪਾਲ ਉਰਫ ਬਾਲੇ ਉੱਪਰ। ਕਾਲੇ ਮਾਨ ਧਨੌਲੇ ਵੱਲੋਂ ਵੀ ਗੋਲੀ ਚਲਾਈ ਜਾਂਦੀ ਹੈ, ਸੁਰਿੰਦਰਪਾਲ ਬਾਲਾ ਵੀ ਆਪਦੇ ਬਚਾਅ ਵਿੱਚ ਕਈ ਗੋਲੀਆਂ ਚਲਾਉਂਦਾ, ਪਰ ਜਦੋਂ ਸੁਰਿੰਦਰਪਾਲ ਬਾਲੇ ਦਾ ਰਿਵਾਲਵਰ ਖਾਲੀ ਹੋ ਜਾਂਦਾ ਹੈਗਾ ਜਾਂ ਕੋਈ ਤਕਨੀਕੀ ਪ੍ਰੋਬਲਮ ਦੇ ਕਾਰਨ ਫਸ ਜਾਂਦਾ ਹੈਗਾ, ਤਾਂ ਕਾਲੇ ਮਾਨ ਧਨੌਲੇ ਦੇ ਸਾਥੀਆਂ ਵੱਲੋਂ ਸੁਰਿੰਦਰਪਾਲ ਬਾਲੇ ਨੂੰ ਘੇਰ ਲਿਆ ਜਾਂਦਾ ਹੈਗਾ ਤੇ ਉਸ ਦੇ ਨਾਲ ਡੰਡੇ, ਕੁਲਹਾੜੀਆਂ ਦੇ ਨਾਲ, ਸੋਟਿਆਂ ਦੇ ਨਾਲ ਉਸ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਜਾਂਦਾ ਤੇ ਉਸ ਦੇ ਕੱਪੜੇ ਉਤਾਰ ਕੇ ਨੰਗਵਸਤਰ ਹਾਲਤ ਦੇ ਵਿੱਚ ਉਸ ਦੀ ਵੀਡੀਓ ਬਣਾ ਕੇ ਵਾਇਰਲ ਕੀਤੀ ਜਾਂਦੀ ਆ। ਸੋ ਵੀਡੀਓ ਵਾਇਰਲ ਕਾਫੀ ਮਹੀਨਿਆਂ ਬਾਅਦ ਘੁੰਮਦੀ ਘੁਮਾਉਂਦੀ ਸਾਡੇ ਤੱਕ ਪਹੁੰਚੀ ਆ। ਬੜੀ ਸ਼ਰਮਨਾਕ ਘਟਨਾ। ਆਪਣਾ ਕਿਸੇ ਨਾਲ ਵੀ ਵੈਰ ਵਿਰੋਧ ਹੋ ਸਕਦਾ, ਕਿੱਡਾ ਵੀ ਵੈਰ ਵਿਰੋਧ ਹੋਵੇ, ਪਰ ਇਸ ਤਰ੍ਹਾਂ ਬੰਦੇ ਨੂੰ ਜਲੀਲ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਦੀ ਪੈਂਹਠ ਸਾਲ ਦੀ ਉਮਰ ਆ, ਧੀਆਂ ਪੁੱਤਾਂ ਵਾਲਾ ਹੈਗਾ। ਜਿਹਨੇ ਵੀ ਕੀਤਾ ਬੜੀ ਸ਼ਰਮਨਾਕ ਘਟਨਾ ਕੀਤੀ ਆ। ਕਿਤੇ ਨਾ ਕਿਤੇ ਜਿਸ ਬੰਦੇ ਨੇ ਇਹ ਵੀਡੀਓ ਬਣਾਈ ਆ, ਇਸ ਵੀਡੀਓ ਨੇ ਵੀ ਬਹੁਤ ਹੱਦ ਤੱਕ ਕਾਲੇ ਮਾਨ ਧਨੌਲੇ ਦੇ ਐਨਕਾਊਂਟਰ ਦੇ ਵਿੱਚ ਇੱਕ ਤਰ੍ਹਾਂ ਦਾ ਹਿੱਸਾ ਪਾਇਆ। ਦੇਖੋ, ਅਸੀਂ ਪੱਤਰਕਾਰੀ ਕਰਦੇ ਹਾਂ ਬੜੀ ਸੱਚੀ ਸੁੱਚੀ ਤੇ ਸੀਮਿਤ ਜਿਹੇ ਤਰੀਕੇ ਨਾਲ, ਜਿੰਨੀ ਕੁ ਸਾਨੂੰ ਨੌਲੇਜ ਆ। ਸੋ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਆ ਵੀ ਸਾਡੀ ਵੀਡੀਓ ਦੇ ਕਾਰਨ ਕਿਸੇ ਵੀ ਬੰਦੇ ਨੂੰ ਕੋਈ ਠੇਸ ਨਾ ਪਹੁੰਚੇ। ਅਸੀਂ ਕਾਲੇ ਮਾਨ ਧਨੌਲੇ ਤੇ ਕਈ ਐਪੀਸੋਡ ਕੀਤੇ, ਉਸ ਦੇ ਵਿੱਚ ਅਸੀਂ ਵੀ ਸਾਫ਼-ਸਾਫ਼ ਇਹ ਸਵਾਲ ਚੱਕੇ ਕਾਲੇ ਮਾਨ ਧਨੌਲੇ ਦੇ ਹੋਏ ਐਨਕਾਊਂਟਰ ਤੇ, ਪਰ ਅਸੀਂ ਜ਼ਰੂਰ ਇਸ ਵੀਡੀਓ ਤੇ ਵੀ ਸਵਾਲ ਕਰਦੇ ਹਾਂ। ਕਿਸੇ ਨੂੰ ਇਹ ਹੱਕ ਨਹੀਂ ਹੈਗਾ ਵੀ ਆਪਾਂ ਕਿਸੇ ਬੰਦੇ ਨੂੰ ਐਦਾਂ ਜਲੀਲ ਕਰੀਏ ਜਿਸ ਤਰ੍ਹਾਂ ਸੁਰਿੰਦਰਪਾਲ ਬਾਲੇ ਨੂੰ ਕੀਤਾ ਗਿਆ। ਇਹਨਾਂ ਦਾ ਰੌਲਾ ਕੀ ਸੀ ਅਸਲ ਦੇ ਵਿੱਚ? ਕਿਉਂ ਦੇਖਿਆ ਜਾਵੇ ਸੁਰਿੰਦਰਪਾਲ ਬਾਲਾ ਵੀ ਆਪਦੀ ਨਾਰਮਲ ਜ਼ਿੰਦਗੀ ਜਿਉਂਦਾ ਸੀ ਤੇ ਕਾਲਾ ਮਾਨ ਧਨੌਲਾ ਵੀ ਜੇਲ੍ਹ ਦੇ ਵਿੱਚੋਂ ਆ ਕੇ ਆਪਦੀ ਮੁੱਖ ਧਾਰਾ ਦੀ ਜ਼ਿੰਦਗੀ ਬਤੀਤ ਕਰਨ ਲੱਗ ਗਿਆ ਸੀ, ਪਰਿਵਾਰਕ ਕੰਮ, ਸਮਾਜਿਕ ਕੰਮ। ਪਰ ਇੱਕ ਤਰ੍ਹਾਂ ਇਹ ਕਿਉਂ ਇਹੋ ਜਿਹੀ ਘਟਨਾ ਹੋ ਗਈ ਵੀ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਕਾਲਾ ਮਾਨ ਧਨੌਲਾ ਸੁਰਿੰਦਰਪਾਲ ਬਾਲੇ ਤੇ ਹਮਲਾ ਕਰ ਦਿੰਦਾ ਤੇ ਉਸ ਤੋਂ ਬਾਅਦ ਫਰਵਰੀ ਦੇ ਵਿੱਚ ਆ ਕੇ ਕਾਲੇ ਮਾਨ ਧਨੌਲੇ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਜਾਂਦਾ। ਹਾਲਾਂਕਿ ਕਾਲਾ ਮਾਨ ਧਨੌਲਾ ਕੋਈ ਸਰਗਰਮ ਨਹੀਂ ਸੀਗਾ, ਆਪ ਦੀ ਜੇਲ੍ਹਾਂ ਦੇ ਵਿੱਚ ਕਈ ਸਾਲ ਜ਼ਿੰਦਗੀ ਹੰਢਾ ਕੇ ਬਾਹਰ ਆਇਆ ਸੀਗਾ ਤੇ ਸਮਾਜਿਕ ਕੰਮ ਕਰ ਰਿਹਾ। ਉੱਨੀ ਸੌ ਸਤਾਨਵੇਂ ਦੇ ਵਿੱਚ ਸੁਰਿੰਦਰਪਾਲ ਬਾਲਾ ਐਮਸੀ ਬਣ ਗਿਆ ਸੀ।
ਤੇ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਕਾਲੇ ਮਾਨ ਧਨੌਲੇ ਨੇ ਬਦਮਾਸ਼ੀ ਦੀ ਲਾਈਨ ਸ਼ੁਰੂ ਕੀਤੀ ਸੀਗੀ, ਸੁਰਿੰਦਰਪਾਲ ਬਾਲੇ ਨੇ ਕਾਲੇ ਮਾਨ ਧਨੌਲੇ ਦੇ ਮੋਢੇ ਤੇ ਹੱਥ ਰੱਖਿਆ ਸੀਗਾ, ਯਾਨੀ ਕਿ ਉਹਨੂੰ ਹੱਲਾਸ਼ੇਰੀ ਦਿੱਤੀ ਸੀ ਵੀ ਕੋਈ ਨਹੀਂ, ਤੇਰੇ ਪਿੱਛੇ ਖੜੇ ਆ। ਤੇ ਇਹ ਵੀ ਗੱਲ ਸੱਚ ਆ ਵੀ ਸੁਰਿੰਦਰਪਾਲ ਬਾਲਾ ਕਾਲੇ ਮਾਨ ਧਨੌਲੇ ਦੇ ਕਈ ਮਸਲਿਆਂ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਿਆ। ਸੁਰਿੰਦਰਪਾਲ ਬਾਲਾ ਬੜਾ ਧੜੱਲੇ ਵਾਲਾ ਬੰਦਾ, ਕੋਈ ਸ਼ੱਕ ਨਹੀਂ, ਕਿਉਂਕਿ ਸੁਰਿੰਦਰਪਾਲ ਬਾਲਾ ਵੀ ਉਹ ਨੌਜਵਾਨਾਂ ਨਾਲ ਵਰਤਦਾ ਰਿਹਾ ਜਿਨ੍ਹਾਂ ਦੇ ਵਿੱਚੋਂ ਕਈ ਨੌਜਵਾਨ ਇੰਡੀਆ ਛੱਡ ਕੇ ਵਿਦੇਸ਼ ਬੈਠੇ ਆ। ਸੁਰਿੰਦਰਪਾਲ ਬਾਲੇ ਤੇ ਕਾਲੇ ਮਾਨ ਦਾ ਵੈਰ ਕਿਉਂ ਪਿਆ? ਬਾਹਲੀ ਡੀਪਲੀ ਜੇ ਤੁਸੀਂ ਡਿਟੇਲ ਲੈਣੀ ਆ, ਮੈਂ ਕਈ ਐਪੀਸੋਡ ਪਾਏ ਆ ਕਾਲੇ ਮਾਨ ਧਨੌਲੇ ਦੇ ਉੱਤੇ, ਤਾਂ ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਇਸ ਦੇ ਵਿੱਚ ਮੈਂ ਕੋਈ ਸੁਰਿੰਦਰਪਾਲ ਬਾਲੇ ਦੀ ਵਕਾਲਤ ਨਹੀਂ ਕਰਦਾ, ਨਾ ਹੀ ਮੈਂ ਕਾਲੇ ਮਾਨ ਧਨੌਲੇ ਦੀ ਹੇਠੀ ਕਰਦਾਗਾ, ਪਰ ਮੈਂ ਜੋ ਗੱਲਾਂ ਕਹੂੰਗਾ ਬਿਲਕੁਲ ਕਲੀਅਰ ਦੀਆਂ ਗੱਲਾਂ ਕਹੂੰਗਾ ਜਿਹੜੀਆਂ ਕਿ ਤੁਹਾਨੂੰ ਸਮਝ ਆ ਸਕਣ। ਦੋ ਹਜ਼ਾਰ ਚਾਰ ਪੰਜ ਦੇ ਵਿੱਚ ਕਾਲੇ ਮਾਨ ਧਨੌਲੇ ਦਾ ਗਰੁੱਪ ਬਹੁਤ ਵੱਡਾ ਸੀਗਾ, ਬਹੁਤ ਵੱਡੇ ਵੱਡੇ ਨਾਮ ਸੀਗੇ, ਜਿਨ੍ਹਾਂ ਦੇ ਵਿੱਚ ਸੁਰਿੰਦਰਪਾਲ ਬਾਲਾ ਵੀ ਆਉਂਦਾ ਸੀਗਾ। ਕਈ ਸਾਲ ਲੰਘਦੇ ਆ, ਕਾਲੇ ਮਾਨ ਧਨੌਲੇ ਦਾ ਗਰੁੱਪ ਕਈ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਜਿਨ੍ਹਾਂ ਦੇ ਵਿੱਚੋਂ ਇੱਕ ਹਿੱਸਾ ਲੱਕੀ ਕਾਲੇ ਬੂਲੇ ਵਾਲੇ ਗਰੁੱਪ ਦਾ ਬਣ ਜਾਂਦਾ ਤੇ ਇੱਕ ਹਿੱਸਾ ਰਿੰਕੂ ਬੀਲੇ ਵਾਲੇ ਗਰੁੱਪ ਦਾ ਬਣ ਜਾਂਦਾ। ਤੇ ਉਹਨਾਂ ਦਿਨਾਂ ਦੇ ਵਿੱਚ ਸੁਰਿੰਦਰਪਾਲ ਬਾਲੇ ਕੋਲੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਸੀ। ਕਾਲੇ ਮਾਨ ਧਨੌਲੇ ਦਾ ਤੇ ਸੁਰਿੰਦਰਪਾਲ ਬਾਲੇ ਦਾ ਲੈਣ ਦੇਣ ਦਾ ਰੌਲਾ ਪੈ ਜਾਂਦਾ। ਚਾਹੇ ਤਾਂ ਹੁਣ ਤੁਸੀਂ ਕਾਲੇ ਮਾਨ ਵੱਲੋਂ ਮੰਗੀ ਗਈ ਐਕਸਟੋਰਸ਼ਨ ਸਮਝ ਲਓ ਸੁਰਿੰਦਰਪਾਲ ਬਾਲੇ ਤੋਂ, ਚਾਹੇ ਤੁਸੀਂ ਹਿੱਸਾ ਸਮਝ ਲਓ। ਸੋ ਸੁਰਿੰਦਰਪਾਲ ਬਾਲਾ ਕਾਲੇ ਮਾਨ ਧਨੌਲੇ ਨਾਲ ਸਾਰੇ ਆਪਦੇ ਰਿਸ਼ਤੇ ਨਾਤੇ ਖਤਮ ਕਰਕੇ ਲੱਕੀ ਕਾਲਾ ਬੂਲਾ ਤੇ ਰਿੰਕੂ ਬੀਲੇ ਨਾਲ ਵਰਤਣ ਲੱਗ ਜਾਂਦਾ ਹੈਗਾ। ਇਹਨਾਂ ਦਾ ਰੌਲਾ ਹੋਰ ਵੱਧ ਜਾਂਦਾ। ਹਰ ਉਹ ਬੰਦੇ ਨਾਲ ਸੁਰਿੰਦਰਪਾਲ ਬਾਲਾ ਵਰਤਦਾ ਜੋ ਕਾਲੇ ਮਾਨ ਧਨੌਲੇ ਦੇ ਵਿਰੋਧੀ ਖੇਮੇ ਦੇ ਵਿੱਚ ਹੁੰਦਾ। ਮੈਂ ਮੈਂ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆਗਾ ਵੀ ਜਿਹੜੇ ਕਾਲੇ ਮਾਨ ਧਨੌਲੇ ਦੇ ਗਰੁੱਪ ਵਿੱਚੋਂ ਬੰਦੇ ਟੁੱਟੇ ਸੀ, ਵੱਖੋ ਵੱਖਰੇ ਗਰੁੱਪ ਬਣੇ ਸੀ, ਕਾਲੇ ਮਾਨ ਨੇ ਉਹਨਾਂ ਤੇ ਵੀ ਹਮਲੇ ਕੀਤੇ, ਉਹਨਾਂ ਨੇ ਕਾਲੇ ਮਾਨ ਉੱਤੇ ਵੀ ਹਮਲੇ ਕੀਤੇ। ਕਾਲਾ ਮਾਨ ਵੀ ਜੇਲ੍ਹ 'ਚ ਹੁੰਦਾ, ਕਾਲੇ ਮਾਨ ਧਨੌਲੇ ਦੇ ਸਾਥੀ ਵੀ ਜੇਲ੍ਹ 'ਚ ਹੁੰਦੇ ਆ। ਦੂਸਰੇ ਪਾਸੇ ਸੁਰਿੰਦਰਪਾਲ ਬਾਲਾ ਵੀ ਜੇਲ੍ਹ ਗਿਆ ਹੁੰਦਾ। ਇਹਨਾਂ ਵੱਲੋਂ ਸੁਰਿੰਦਰਪਾਲ ਬਾਲੇ ਤੇ ਹਮਲਾ ਕਰ ਦਿੱਤਾ ਜਾਂਦਾ। ਸੁਰਿੰਦਰਪਾਲ ਬਾਲਾ ਜੇਲ੍ਹ 'ਚ ਬੈਠਾ ਹੁੰਦਾ, ਸੁਰਿੰਦਰਪਾਲ ਬਾਲੇ ਵੱਲੋਂ ਫੋਨ ਕਰਕੇ ਆਪ ਦੇ ਬੰਦਿਆਂ ਵੱਲੋਂ ਕਾਲੇ ਮਾਨ ਧਨੌਲੇ ਦੇ ਪਿਓ ਤੇ ਹਮਲਾ ਕਰਵਾ ਦਿੱਤਾ ਜਾਂਦਾ। ਸੋ ਇਹ ਗੱਲ ਕਾਫੀ ਸਾਲ ਪੁਰਾਣੀ ਆ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਰਾ ਕੁਝ ਠੀਕ ਹੋ ਚੁੱਕਿਆ ਸੀਗਾ, ਕਾਲਾ ਮਾਨ ਧਨੌਲਾ ਵੀ ਬਾਹਰ ਆਉਂਦਾ, ਸੁਰਿੰਦਰਪਾਲ ਬਾਲਾ ਵੀ ਆਪਦੇ ਸਮਾਜਿਕ ਕੰਮਾਂ ਦੇ ਵਿੱਚ ਰੁੱਝਿਆ ਹੁੰਦਾ। ਪਰ ਆਪਣੇ ਕੁਝ ਲੋਕ ਇਦਾਂ ਦੇ ਕਰੈਕਟਰ ਹੁੰਦੇ ਆ ਜਿਨ੍ਹਾਂ ਦਾ ਸਿਰਫ ਇਹੀ ਕੰਮ ਹੁੰਦਾਗਾ ਵੀ ਅੱਗ ਲਾਇਆ ਡੱਬੂ ਕੰਧ ਤੇ। ਕਾਲਾ ਮਾਨ ਧਨੌਲਾ ਜਦੋਂ ਜੇਲ੍ਹ ਚੋਂ ਬਾਹਰ ਆਇਆ ਸੀ, ਉਹ ਆਪਦੇ ਸਮਾਜਿਕ ਕੰਮ ਕਰਦਾ ਸੀ, ਮੁੱਖ ਧਾਰਾ ਦੀ ਜ਼ਿੰਦਗੀ ਜਿਉਂਦਾ ਸੀ, ਆਪਦੇ ਪਰਿਵਾਰਕ ਕੰਮ ਕਰਦਾ ਸੀਗਾ। ਕਾਲਾ ਮਾਨ ਧਨੌਲਾ ਜਦੋਂ ਜੇਲ੍ਹ ਦੇ ਵਿੱਚੋਂ ਆਇਆ ਬਾਹਰ ਤਾਂ ਲੋਕਾਂ ਦੀ ਉਹਦੇ ਘਰ ਦੇ ਅੱਗੇ ਕਚਹਿਰੀ ਲੱਗਦੀ ਸੀ। ਜਾਣੀ ਕਿ ਜਿਵੇਂ ਮੈਂ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਹੈਗਾ ਵੀ ਕਈ ਸਾਲ ਕਾਲੇ ਦਾ ਗ੍ਰਾਫ ਡਿੱਗਿਆ ਰਿਹਾ, ਪਰ ਸਮਾਜਿਕ ਕੰਮਾਂ ਦੇ ਵਿੱਚ ਕਾਲੇ ਦਾ ਗ੍ਰਾਫ ਹੁਣ ਬਹੁਤ ਉੱਪਰ ਜਾ ਰਿਹਾ ਸੀਗਾ। ਟੂਰਨਾਮੈਂਟਾਂ ਦੇ ਕਾਲੇ ਨੂੰ ਸਨਮਾਨ, ਖੂਨਦਾਨ ਕੈਂਪਾਂ ਦੇ ਕਾਲੇ ਨੂੰ ਸਨਮਾਨ ਤੇ ਕਾਲੇ ਵੱਲੋਂ ਵੀ ਖੂਨਦਾਨ ਕੈਂਪ ਲਵਾਏ ਗਏ। ਉਹਦਾ ਫੋਕਸ ਸਮਾਜਿਕ ਕੰਮਾਂ ਤੇ ਸੀ, ਉਹਦਾ ਫੋਕਸ ਸੀਗਾ ਆਪਦੀ ਧੀ ਤੇ ਵੀ ਮੈਂ ਇਹਨੂੰ ਪੜ੍ਹਾ ਲਿਖਾ ਕੇ ਜੱਜ ਬਣਾਵਾਂ। ਬਲਵਿੰਦਰ ਸੇਖੋਂ ਨਾਲ ਕਾਲੇ ਦਾ ਜਦੋਂ ਤਾਲਮੇਲ ਹੁੰਦਾਗਾ ਤਾਂ ਬਹੁਤ ਵੱਡਾ ਇਕੱਠ ਲੈ ਕੇ ਕਾਲਾ ਮਾਨ ਧਨੌਲਾ ਬਲਵਿੰਦਰ ਸੇਖੋਂ ਲਈ ਜਾਂਦਾ ਕਿ ਜਿੱਥੇ ਇਹਨਾਂ ਨੇ ਨਸ਼ਿਆਂ ਦੇ ਵਿਰੋਧ ਤੇ ਇੱਕ ਰੈਲੀ ਰੱਖੀ ਸੀ। ਸਭ ਕੁਝ ਸਹੀ ਚੱਲਦਾ ਸੀ। ਹੁਣ ਕਾਲੇ ਮਾਨ ਧਨੌਲੇ ਨੂੰ ਕਿਸੇ ਵੱਲੋਂ ਆ ਕੇ ਇਹ ਗੱਲ ਕਹੀ ਜਾਂਦੀ ਆ ਜਾਂ ਸੁਰਿੰਦਰਪਾਲ ਬਾਲਾ ਇਹ ਗੱਲ ਕਹਿ ਰਿਹਾ ਵੀ ਕਾਲਾ ਮਾਨ ਵੱਡਾ ਬਦਮਾਸ਼ ਬਣਿਆ ਫਿਰਦਾ ਜਾਂ ਕਾਲਾ ਮਾਨ ਵੱਡਾ ਆਪਦੇ ਆਪ ਨੂੰ ਸਮਝਦਾ, ਇਸੋਂ ਆਪਦੇ ਪਿਓ ਦਾ ਬਦਲਾ ਨਹੀਂ ਲਿਆ ਗਿਆ। ਸੋ ਇਹ ਗੱਲ ਤੇ ਰਿਐਕਟ ਕਰਕੇ ਕਾਲਾ ਮਾਨ ਸੁਰਿੰਦਰਪਾਲ ਬਾਲੇ ਤੇ ਹਮਲਾ ਕਰ ਦਿੰਦਾਗਾ ਆਪਦੇ ਸਾਥੀਆਂ ਸਮੇਤ। ਸੁਰਿੰਦਰਪਾਲ ਬਾਲਾ ਵੀ ਵੀਡੀਓ ਦੇ ਵਿੱਚ ਫਾਇਰ ਕਰਦਾ ਡਿਫੈਂਸ 'ਚ ਆਪਣੇ ਆਪ ਦੇ ਬਚਾਅ ਲਈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦਿੰਦਾ ਵੀ ਤਿੰਨ ਚਾਰ ਗੋਲੀਆਂ ਚਲਾਉਣ ਤੋਂ ਬਾਅਦ ਸੁਰਿੰਦਰਪਾਲ ਬਾਲੇ ਦਾ ਪਿਸਤੌਲ ਆ ਜਿਹੜਾ ਉਹ ਜਾਂ ਖਾਲੀ ਹੋ ਜਾਂਦਾ ਜਾਂ ਉਹ ਫਸ ਜਾਂਦਾ। ਤਾਂ ਕਾਲੇ ਮਾਨ ਧਨੌਲੇ ਦੇ ਸਾਥੀਆਂ ਵੱਲੋਂ ਸੁਰਿੰਦਰਪਾਲ ਬਾਲੇ ਨੂੰ ਘੇਰ ਲਿਆ ਜਾਂਦਾ, ਘੇਰ ਕੇ ਕੁੱਟਮਾਰ ਕਰੀ ਜਾਂਦੀ ਆ, ਉਸ ਦੇ ਕੱਪੜੇ ਉਤਾਰੇ ਜਾਂਦੇ ਆ, ਸੋ ਵੀਡੀਓ ਬਣਾਈ ਜਾਂਦੀ ਆ। ਸੁਰਿੰਦਰਪਾਲ ਬਾਲੇ ਦੇ ਇਸ ਹਮਲੇ ਦੇ ਵਿੱਚ ਕਾਫੀ ਸੱਟਾਂ ਲੱਗਦੀਆਂ ਨੇ। ਸੁਰਿੰਦਰਪਾਲ ਬਾਲਾ ਦਾਖਲ ਕਰਵਾ ਦਿੱਤਾ ਜਾਂਦਾ ਤੇ ਕਾਲਾ ਮਾਨ ਧਨੌਲਾ ਭਗੌੜਾ ਹੋ ਜਾਂਦਾ ਗਾ। ਉਸ ਤੋਂ ਬਾਅਦ ਫਿਰ ਰਾਜਾ ਵੜਿੰਗ ਪਤਾ ਲੈਣ ਆਉਂਦਾ ਸੁਰਿੰਦਰਪਾਲ ਬਾਲੇ ਦਾ। ਸੋ ਬਹੁਤ ਲੋਕ ਕਹਿੰਦੇ ਸੀਗੇ ਵੀ ਰਾਜੇ ਵੜਿੰਗ ਨੇ ਇਨਕਾਊਂਟਰ ਕਰਾ ਦਿੱਤਾ ਗਾ ਕਾਲੇ ਮਾਨ ਧਨੌਲੇ ਦਾ। ਪਰ ਮੈਂ ਇੱਕ ਗੱਲ ਫਿਰ ਇਹਦੇ ਵਿੱਚ ਐਡ ਕਰਦਾ ਵੀ ਜਿਸ ਬੰਦੇ ਨੇ ਇਹ ਵੀਡੀਓ ਬਣਾਈ ਆ ਉਸ ਬੰਦੇ ਨੇ ਕਾਲੇ ਮਾਨ ਧਨੌਲੇ ਦੇ ਇਨਕਾਊਂਟਰ ਤੇ ਮੋਹਰ ਲਾ ਦਿੱਤੀ। ਹੁਣ ਜਾਂ ਤਾਂ ਇਹ ਵੀਡੀਓ ਕਾਲੇ ਮਾਨ ਧਨੌਲੇ ਨੇ ਬਣਵਾਈ ਹੋ ਸਕਦੀ ਆ ਸੁਰਿੰਦਰਪਾਲ ਬਾਲੇ ਨੂੰ ਨੀਚਾ ਦਿਖਾਉਣ ਨੂੰ, ਜਾਂ ਇਹ ਵੀਡੀਓ ਫਿਰ ਕਿਸੇ ਅਜਿਹੇ ਇਨਸਾਨ ਨੇ ਬਣਾਈ ਆ ਜੋ ਸੋਚਦਾ ਹੋਊਗਾ ਵੀ ਬਾਈ ਮੈਨੂੰ ਸ਼ਾਬਾਸ਼ੀ ਦਊ, ਕਿਉਂਕਿ ਬਾਈਆਂ ਦੇ ਪ੍ਰਭਾਵ ਬਹੁਤ ਪਏ ਵੇ ਆ ਨਾ ਆਮ ਜਨਰੇਸ਼ਨ ਦੇ ਉੱਤੇ, ਉਹਨਾਂ ਦੇ ਦਿਮਾਗ ਦੇ ਵਿੱਚ ਸਿਰਫ ਬਾਈ ਹੁੰਦਾ। ਮੈਂ ਹਰ ਵੀਡੀਓ ਦੇ ਵਿੱਚ ਕਹਿਣਾਗਾ ਵੀ ਤੁਸੀਂ ਇਹ ਬਾਈਪਣਾ ਤੁਹਾਨੂੰ ਬਹੁਤ ਨੁਕਸਾਨ ਪਹੁੰਚਾਉਂਦਾ, ਤੁਹਾਡੇ ਘਰ ਬਰਬਾਦ ਕਰ ਦਿੰਦਾ। ਰਾਜੇ ਵੜਿੰਗ ਦੀ ਜਦੋਂ ਇਸ ਕੇਸ ਦੇ ਵਿੱਚ ਐਂਟਰੀ ਹੁੰਦੀ ਆ, ਮੈਂ ਵੀਡੀਓ ਵੀ ਨਾਲ ਲਾਈਆਂ ਨੇ, ਰਾਜਾ ਵੜਿੰਗ ਫਿਰ ਐਸਐਸਪੀ ਨੂੰ ਵੀ ਕਹਿੰਦਾਗਾ, ਮਾਨ ਸਰਕਾਰ ਤੇ ਵੀ ਆਰੋਪ ਲਾਏ ਜਾਂਦੇ ਆ, ਸਿੱਧਮ ਸਿੱਧੇ ਮੀਤ ਹੇਅਰ ਤੇ ਵੀ ਆਰੋਪ ਲਾਏ ਜਾਂਦੇ ਆ ਵੀ ਕਾਂਗਰਸ ਦੇ ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਤੇ ਤੁਹਾਡੇ ਕਾਰਨ ਇਹ ਹਮਲਾ ਹੋਇਆਗਾ ਜੇ ਤੁਸੀਂ ਕਾਲੇ ਮਾਨ ਧਨੌਲੇ ਨੂੰ ਸ਼ਹਿ ਦਿੱਤੀ। ਐਸਐਸਪੀ ਨੂੰ ਵੀ ਕਿਹਾ ਜਾਂਦਾਗਾ ਵੀ ਜੇ ਕਾਲਾ ਮਾਨ ਧਨੌਲਾ ਤੁਸੀਂ ਨਾ ਫੜਿਆ ਤਾਂ ਅਸੀਂ ਤੁਹਾਡੇ ਦਫ਼ਤਰ ਅੱਗੇ ਧਰਨਾ ਦੇਵਾਂਗੇ। ਉਸ ਤੋਂ ਕੁਝ ਦਿਨ ਬਾਅਦ ਹੀ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਾਲੇ ਮਾਨ ਧਨੌਲੇ ਦਾ ਐਨਕਾਊਂਟਰ ਹੋ ਜਾਂਦਾ। ਸੋ ਬਾਅਦ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗੱਲਾਂ ਹੁੰਦੀਆਂ ਨੇਗੀਆਂ ਵੀ ਕਾਲੇ ਮਾਨ ਦੇ ਐਨਕਾਊਂਟਰ ਪਿੱਛੇ ਸੁਰਿੰਦਰਪਾਲ ਬਾਲੇ ਦਾ ਹੱਥ ਆ। ਤੁਸੀਂ ਇੱਕ ਗੱਲ ਕਮੈਂਟਾਂ ਦੇ ਵਿੱਚ ਆਪਣੀ ਇਹ ਪ੍ਰਤੀਕਿਰਿਆ ਜ਼ਰੂਰ ਦਿਓ, ਇੱਕ ਬੰਦਾ ਜਿਸ ਬੰਦੇ ਦੇ ਧੀ ਪੁੱਤ ਬਰਾਬਰ ਦੇ ਆ, ਵਿਆਹੇ ਵੇ ਆ, ਉਸ ਬੰਦੇ ਦੀ ਆਪਾਂ ਕੁੱਟਮਾਰ ਕਰਦੇ ਆ, ਕੁੱਟਮਾਰ ਕਰਕੇ ਉਸ ਬੰਦੇ ਦੇ ਆਪਾਂ ਕੱਪੜੇ ਉਤਾਰ ਕੇ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰਦੇ ਆ, ਇੱਕ ਤਰ੍ਹਾਂ ਦੀ ਉਸ ਨੂੰ ਜਲਾਲਤ ਦਾ ਸਾਹਮਣਾ ਕਰਨ ਲਈ ਮਜਬੂਰ ਕਰਦੇ ਆ। ਉਸ ਬੰਦੇ ਨੇ ਵੀ ਸਮਾਜ 'ਚ ਵਿਚਰਨਾ, ਉਸ ਬੰਦੇ ਨੂੰ ਵੀ ਸਮਾਜ 'ਚ ਵਿਚਰਨ ਦਾ ਹੱਕ ਆ, ਅਸੀਂ ਉਸ ਦੀ ਵਕਾਲਤ ਨਹੀਂ ਕਰਦੇ। ਇਹ ਵੀਡੀਓ ਸਾਡੇ ਕੋਲੇ ਪਹਿਲਾਂ ਆਈ ਨਹੀਂ ਸੀ, ਅਸੀਂ ਸੁਰਿੰਦਰਪਾਲ ਬਾਲੇ ਨੂੰ ਕਈ ਸਵਾਲ ਕੀਤੇ ਸੀਗੇ, ਪਰ ਇਹ ਵੀਡੀਓ ਜਦੋਂ ਆਈ, ਸਾਡੇ ਤੱਕ ਪਹੁੰਚੀ, ਇਸ ਵੀਡੀਓ ਦੇ ਵਿੱਚ ਸੁਰਿੰਦਰਪਾਲ ਬਾਲੇ ਦੇ ਕੱਪੜੇ ਉਤਾਰੇ ਜਾਂਦੇ ਆ। ਕੱਪੜੇ ਕੌਣ ਉਤਾਰ ਰਿਹਾ? ਸੁਰਿੰਦਰਪਾਲ ਬਾਲੇ ਦੇ ਜੋ ਜਵਾਕ ਨਾਲੋਂ ਵੀ ਛੋਟੇ ਨੇਗੇ, ਉਹ ਨੌਜਵਾਨ ਕੱਪੜੇ ਉਤਾਰ ਰਹੇ ਆ। ਕੱਪੜੇ ਉਤਾਰ ਕੇ ਫਿਰ ਉਸ ਤੇ ਹਮਲਾ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈਗੀ, ਉਸ ਦੀਆਂ ਲੱਤਾਂ ਚੂਰੋ ਚੂਰ ਕਰ ਦਿੱਤੀਆਂ ਜਾਂਦੀਆਂ ਨੇ। ਸੋ ਇਸ ਕੇਸ ਦੇ ਵਿੱਚ ਕਾਲੇ ਮਾਨ ਧਨੌਲੇ ਦਾ ਐਨਕਾਊਂਟਰ ਹੋਇਆ ਸੀਗਾ। ਹੁਣ ਸਵਾਲ ਆ ਉਹਨਾਂ ਲੀਡਰਾਂ ਤੇ, ਉਹਨਾਂ ਲੋਕਾਂ ਤੇ, ਜਦੋਂ ਕਾਲੇ ਮਾਨ ਧਨੌਲੇ ਦਾ ਐਨਕਾਊਂਟਰ ਹੁੰਦਾ, ਕਾਲੇ ਮਾਨ ਧਨੌਲੇ ਦੇ ਐਨਕਾਊਂਟਰ ਤੋਂ ਬਾਅਦ ਕਈ ਲੀਡਰਾਂ ਵੱਲੋਂ ਇਹ ਗੱਲ ਕਹੀ ਜਾਂਦੀ ਆ ਵੀ ਜਿਹੜਾ ਕਾਲੇ ਮਾਨ ਧਨੌਲੇ ਦਾ ਐਨਕਾਊਂਟਰ ਆ ਫੇਕ ਆ, ਸ਼ੱਕੀ ਐਨਕਾਊਂਟਰ ਆ, ਵੀ ਆਪਾਂ ਸੰਸਕਾਰ ਨਹੀਂ ਕਰਨਾ, ਉਸ ਦੀ ਲਾਸ਼ ਆਪਾਂ ਰੋਡ ਤੇ ਧਰ ਕੇ ਧਰਨਾ ਲਾਉਣਾ। ਉੱਥੇ ਹੁਣ ਸਿਮਰਨਜੀਤ ਸਿੰਘ ਮਾਨ ਪਹੁੰਚਦੇ ਨੇ, ਉਹ ਕਹਿੰਦੇ ਅਸੀਂ ਹੁਣੀ ਸੰਸਕਾਰ ਕਰਨਾਗਾ। ਇੱਕ ਧੜਾ ਕਹਿੰਦਾ ਹੈਗਾ ਪੋਲੀਟਿਕਸ ਦਾ ਵੀ ਆਪਾਂ ਕਾਲੇ ਮਾਨ ਧਨੌਲੇ ਦਾ ਸੰਸਕਾਰ ਨਹੀਂ ਕਰਨਾ, ਇੱਕ ਧੜਾ ਕਹਿੰਦਾ ਹੁਣੀ ਸੰਸਕਾਰ ਕਰਨਾ। ਤੇ ਉੱਥੇ ਇੱਕ ਪਹੁੰਚਦੇ ਆਗੇ ਬਾਬਾ ਬਖਸ਼ੀਸ਼ ਸਿੰਘ, ਉਹ ਕਹਿੰਦੇ ਅਸੀਂ ਹੁਣੀ ਲਾਈਵ ਹੋਣਾਗਾ। ਮਤਲਬ ਇਹ ਗੱਲਾਂ ਮੈਂ ਇਸ ਕਰਕੇ ਐਡ ਕਰ ਰਿਹਾਗਾ ਵੀ ਜਦੋਂ ਕਿਸੇ ਦਾ ਕੋਈ ਧੀ ਪੁੱਤ ਚਲਿਆ ਜਾਂਦਾ, ਜਿਹਨੂੰ ਚਾਰ ਲੋਕ ਜਾਣਦੇ ਹੁੰਦੇ ਆ ਜਾਂ ਚਾਰ ਲੋਕ ਉਸ ਦੇ ਨਾਲ ਜੁੜੇ ਹੁੰਦੇ ਆ, ਇਸ ਤਰੀਕੇ ਨਾਲ ਫਿਰ ਲਾਸ਼ਾਂ ਤੇ ਰਾਜਨੀਤੀ ਖੇਡੀ ਜਾਂਦੀ ਆ। ਕਾਲੇ ਦਾ ਸੰਸਕਾਰ ਹੋ ਜਾਂਦਾ। ਕਾਲੇ ਦੇ ਸੰਸਕਾਰ ਹੋਣ ਤੋਂ ਬਾਅਦ ਡੀਐਸਪੀ ਬਲਵਿੰਦਰ ਸੇਖੋਂ ਦਾ ਕਈ ਚੈਨਲਾਂ ਦੇ ਉੱਤੇ ਇੱਕ ਬਿਆਨ ਆਉਂਦਾ। ਡੀਐਸਪੀ ਬਲਵਿੰਦਰ ਸੇਖੋਂ ਵੱਲੋਂ ਇੱਕ ਗੱਲ ਕਹੀ ਜਾਂਦੀ ਆ ਵੀ ਕਾਲੇ ਮਾਨ ਧਨੌਲੇ ਦਾ ਸੁਰਿੰਦਰਪਾਲ ਉਰਫ ਬਾਲੇ ਨਾਲ ਸਮਝੌਤਾ ਹੋ ਗਿਆ ਸੀਗਾ। ਹੁਣ ਸਾਡੀ ਵੀ ਬੇਨਤੀ ਹੈ ਇੱਕ ਬਲਵਿੰਦਰ ਸਿੰਘ ਸੇਖੋਂ ਨੂੰ ਇਸ ਚੈਨਲ ਦੁਆਰਾ ਵੀ ਜਿਵੇਂ ਕਾਲੇ ਮਾਨ ਧਨੌਲੇ ਦੇ ਹੀ ਕਿਸੇ ਸਾਥੀ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਆ, ਇਹ ਇੱਕ ਤਰ੍ਹਾਂ ਦਾ ਕਲੀਅਰ ਸਬੂਤ ਆ ਵੀ ਤੁਸੀਂ ਇਹ ਗੱਲ ਕਹੀ ਸੀ ਇੰਟਰਵਿਊ ਦੇ ਵਿੱਚ ਵੀ ਬਾਲੇ ਨੇ ਗੋਲੀਆਂ ਚਲਾਈਆਂ, ਬਿਲਕੁਲ ਸੁਰਿੰਦਰਪਾਲ ਬਾਲਾ ਗੋਲੀਆਂ ਚਲਾਉਂਦਾ ਨਜ਼ਰ ਆ ਰਿਹਾ, ਕਾਲੇ ਮਾਨ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇਗੀਆਂ ਤੇ ਉਸ ਨੂੰ ਜਲੀਲ ਕਰਕੇ ਕੱਪੜੇ ਉਤਾਰ ਕੇ ਕੁੱਟਮਾਰ ਕੀਤੀ ਜਾਂਦੀ ਹੈ, ਇੱਕ ਤਰ੍ਹਾਂ ਦਾ ਸਬੂਤ ਨਿਕਲ ਕੇ ਆਇਆ। ਤੁਸੀਂ ਜਾਂ ਤੁਹਾਡੀ ਕੋਈ ਟੀਮ ਦਾ ਬੰਦਾ ਜਾਂ ਤੁਹਾਡਾ ਕੋਈ ਸੰਗੀ ਸਾਥੀ ਕੋਈ ਇਹ ਵੀ ਸਬੂਤ ਕੱਢ ਲਿਆਓ ਨਾ ਵੀ ਕਾਲੇ ਮਾਨ ਧਨੌਲੇ ਦਾ ਸਮਝੌਤਾ ਹੋ ਗਿਆ ਸੀ ਸੁਰਿੰਦਰਪਾਲ ਬਾਲੇ ਨਾਲ, ਜੋ ਪੈਸੇ ਸੀਗੇ ਸਾਂਝੇ ਬੰਦੇ ਦੇ ਵਿੱਚ ਰੱਖੇ ਗਏ ਸੀਗੇ, ਤਾਂ ਅਸੀਂ ਉਹ ਵੀ ਲੋਕਾਂ ਦੇ ਸਾਹਮਣੇ ਜਨਤਕ ਕਰ ਸਕੀਏ ਵੀ ਵਾਕਿਆ ਹੀ ਇਹ ਗੱਲ ਸੱਚੀ ਸੀਗੀ, ਸਮਝੌਤਾ ਹੋ ਚੁੱਕਿਆ ਸੀ, ਵਾਕਿਆ ਹੀ ਕਾਲੇ ਮਾਨ ਧਨੌਲੇ ਦਾ ਜਿਹੜਾ ਐਨਕਾਊਂਟਰ ਆ ਉਹ ਇੱਕ ਤਰ੍ਹਾਂ ਦਾ ਫੇਕ ਆ ਜਾਂ ਗਲਤ ਤਰੀਕੇ ਨਾਲ ਕੀਤਾ ਗਿਆਗਾ, ਵੀ ਆਲਰੇਡੀ ਸਮਝੌਤਾ ਹੋ ਚੁੱਕਿਆ ਸੀਗਾ। ਨਹੀਂ ਫਿਰ ਜੋ ਗੱਲਾਂ ਅਸੀਂ ਇਸ ਦੇ ਵਿੱਚ ਐਡ ਕੀਤੀਆਂ ਨੇਗੀਆਂ ਵੀ ਕਾਲੇ ਮਾਨ ਧਨੌਲੇ ਨੇ ਜੇ ਇਸ ਕਰਕੇ ਹਮਲਾ ਕੀਤਾ ਵੀ ਬਾਲੇ ਵੱਲੋਂ ਉਸਦੇ ਪਿਓ ਤੇ ਹਮਲਾ ਕੀਤਾ ਗਿਆ ਸੀ, ਉਸ ਨੂੰ ਪ੍ਰਵੋਕ ਕੀਤਾ ਗਿਆ। ਜਦੋਂ ਉਸਦੇ ਪਿਓ ਤੇ ਗੱਲ ਆ ਜਾਂਦੀ ਆ ਤਾਂ ਹਰ ਪੁੱਤ ਦਾ ਖੂਨ ਖੌਲਦਾ ਗਾ। ਨਹੀਂ ਕੰਟਰੋਲ ਹੋਇਆ, ਹਮਲਾ ਹੋ ਗਿਆ। ਪਰ ਸਾਨੂੰ ਤੁਸੀਂ ਜੋ ਸਾਡੇ ਦਰਸ਼ਕ ਆਇਓ, TEJPREET TALKS ਦਾ ਪਰਿਵਾਰ, ਕਮੈਂਟਾਂ ਦੇ ਵਿੱਚ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ ਵੀ ਆਪ ਤੋਂ ਉਮਰ ਦੇ ਵੱਡੇ ਬੰਦੇ ਨਾਲ ਇਸ ਤਰ੍ਹਾਂ ਉਸ ਦੇ ਕੱਪੜੇ ਉਤਾਰ ਕੇ ਉਸ ਦੀ ਵੀਡੀਓ ਬਣਾ ਕੇ ਜਨਤਕ ਕਰ ਦੇਣਾ ਕਿੰਨੀ ਕੁ ਜਾਇਜ਼ ਗੱਲ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਤਦ ਤੱਕ ਲਈ ਧੰਨਵਾਦ।